ਸਤਿ ਸ੍ਰੀ ਅਕਾਲ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਹਿਲ ਸਵਾਗਤ ਕਰਦਾ। ਆਮ ਆਦਮੀ ਪਾਰਟੀ ਵਿੱਚ ਪਿਆ ਖਿਲਾਰਾ ਸਿਮਟਣ ਦੀ ਜਗ੍ਹਾ ਸਗੋਂ ਹੋਰ ਖਿਲਰਦਾ, ਹੋਰ ਫੈਲਦਾ ਦਿਖਾਈ ਦੇ ਰਿਹਾ। ਹੁਣ ਵਿਰੋਧੀ ਧਿਰ ਦੀ ਕੁਰਸੀ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਅਤੇ ਸੁਖਪਾਲ ਸਿੰਘ ਖਹਿਰਾ ਦੇ ਵਿਚਕਾਰ ਤਣਾ ਤਣੀ ਵੱਧਦੀ ਜਾ ਰਹੀ ਹੈ, ਪਰ LoP Harpal Singh Cheema ਦਾ ਕਹਿਣਾ ਹੈ ਕਿ ਸਾਨੂੰ ਵਿਰੋਧੀ ਧਿਰ ਦੇ ਨੇਤਾ ਦੀ ਕੁਰਸੀ ਚਾਹੀਦੀ ਨਹੀਂ ਹੈ।
ਦੇਖੋ, ਆਮ ਆਦਮੀ ਪਾਰਟੀ ਲੋਕਾਂ ਦੇ ਲਈ ਬਣੀ ਆ, ਲੋਕਾਂ ਦੇ ਕੰਮਾਂ ਕਾਰਾਂ ਲਈ ਬਣੀ ਆ, ਲੋਕਾਂ ਨੂੰ ਰਾਹਤ ਪਹੁੰਚਾਉਣ ਲਈ ਬਣੀ ਆ। ਅਸੀਂ ਕਿਸੇ ਅਹੁਦੇ ਨਾਲ ਨਹੀਂ ਜੁੜੇ ਹੋਏ। ਆਮ ਆਦਮੀ ਪਾਰਟੀ ਨੇ ਉਣੰਜਾ ਦੇ ਦੀ ਸਰਕਾਰ ਸੀ ਅਰਵਿੰਦ ਕੇਜਰੀਵਾਲ ਦੀ ਦਿੱਲੀ ਵਿੱਚ ਪਹਿਲੀ ਵਾਰ, ਉਹ ਵੀ ਸਿਧਾਂਤਾਂ ਤੇ ਬਣਾਈ ਸੀ। ਜਦੋਂ ਲੱਗਿਆ ਸਾਨੂੰ ਵੀ ਸਾਨੂੰ ਕਾਂਗਰਸ ਪਾਰਟੀ ਤੰਗ ਕਰ ਰਹੀ, ਅਸੀਂ ਬਿਲਕੁਲ ਤੋੜਤੀ ਔਰ ਦੁਬਾਰਾ ਲੋਕਾਂ 'ਚ ਗਏ, ਲੋਕਾਂ ਨੂੰ ਗੱਲ ਕੀਤੀ ਔਰ ਲੋਕਾਂ ਨੇ ਸਾਨੂੰ ਸੱਤਰਾਂ ਚੋਂ ਸਤਾਹਠ ਸੀਟਾਂ ਦਿੱਤੀਆਂ। ਸਾਨੂੰ ਲੀਡਰ ਆਫ ਆਪੋਜੀਸ਼ਨ ਦੇ ਅਹੁਦੇ ਨਾਲ ਕੋਈ ਪਿਆਰ ਨਹੀਂ। ਅਸੀਂ ਲੋਕਾਂ ਦੇ ਮਸਲੇ ਜਿਹੜੇ ਬਤੌਰ ਐਮਐਲਏ ਵੀ ਚੱਕਾਂਗੇ, ਬਤੌਰ ਜਿਹੜੇ ਹੈਗੇ ਸਾਡੇ ਵਲੰਟੀਅਰ ਵੀ ਚੱਕਾਂਗੇ।
ਜਦੋਂ ਹਰਪਾਲ ਸਿੰਘ ਚੀਮਾ ਤੋਂ ਇਹ ਪੁੱਛਿਆ ਗਿਆ ਕਿ ਤੁਸੀਂ ਸੁਖਪਾਲ ਸਿੰਘ ਖਹਿਰਾ ਦੀ ਵਿਧਾਇਕੀ ਕਿਉਂ ਛੁਡਵਾਈ ਹੈ, ਇਸ ਨਾਲ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਖਹਿਰਾ ਦੀ ਗੈਰਤ ਜ਼ਮੀਰ ਜਗਾਉਣ ਦੇ ਲਈ ਇਹ ਕਦਮ ਆਮ ਆਦਮੀ ਪਾਰਟੀ ਦੇ ਵੱਲੋਂ ਚੁੱਕਿਆ ਗਿਆ ਹੈ।
ਇਹ ਉਹਨਾਂ ਨੇ ਨੈਤਿਕ ਤੌਰ ਤੇ ਅਸਤੀਫਾ ਦੇਣਾ ਸੀਗਾ। ਅਸੀਂ ਦਸ ਦਿਨ ਉਹਨਾਂ ਨੂੰ ਵੇਟ ਕੀਤੀ। ਅਸੀਂ ਸੋਚਿਆ ਵੀ ਦਸ ਦਿਨ ਸ਼ਾਇਦ ਉਹਨਾਂ ਦੀ ਜ਼ਮੀਰ ਜਿਹੜੀ ਜਾਗ ਪਊਗੀ, ਕਿਉਂਕਿ ਬਹੁਤ ਵੱਡੀ ਗੱਲ ਕਰਦੇ ਨੇ ਕਿ ਕਿ ਮੇਰੀ ਜ਼ਮੀਰ ਜਾਗਦੀ ਆ, ਹੋਰ ਲੋਕਾਂ ਦੀ ਜ਼ਮੀਰ ਮਰੀ ਹੋਈ ਆ। ਅਸੀਂ ਸੋਚਿਆ ਵੀ ਸ਼ਾਇਦ ਉਹਨਾਂ ਦੀ ਜ਼ਮੀਰ ਜਾਗ ਪਏ। ਅਸੀਂ ਦਸ ਦਿਨ ਵੇਟ ਕੀਤਾ। ਦਸ ਦਿਨ ਵੇਟ ਕਰਨ ਤੋਂ ਬਾਅਦ ਅਸੀਂ ਫੈਸਲਾ ਲਿਆ, ਕਿਉਂਕਿ ਸਾਡੀ ਕੋਰ ਕਮੇਟੀ ਦੇ ਬਰਨਾਲੇ ਜਿਹੜੀ ਮੀਟਿੰਗ ਹੋਈ ਸੀ, ਉਹ 'ਚ ਫੈਸਲਾ ਲੈ ਲਿਆ ਸੀਗਾ ਵੀ ਦਸ ਦਿਨ ਜਿਹੜਾ ਹੈਗਾ ਵੇਟ ਕੀਤੀ ਜਾਵੇ, ਉਸ ਤੋਂ ਬਾਅਦ ਐਕਸ਼ਨ ਲਵਾਂਗੇ। ਕੱਲ ਅਸੀਂ ਐਕਸ਼ਨ ਲਿਆ ਗਿਆ ਔਰ ਮੈਂ ਸਮਝਦਾ ਸਪੀਕਰ ਸਾਹਿਬ ਬੜਾ ਜਲਦੀ ਫੈਸਲਾ ਲੈਣਗੇ ਤੇ ਉਹਨਾਂ ਦੀ ਮੈਂਬਰਸ਼ਿਪ ਖਤਮ ਹੋਊਗੀ।
ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਆਮ ਆਦਮੀ ਪਾਰਟੀ ਦੇ ਇਸ ਕਦਮ ਨੂੰ ਲੈ ਕੇ ਉਹਨਾਂ ਨੂੰ ਨਲਾਇਕ ਅਤੇ ਮੂਰਖਤਾਈ ਵਾਲਾ ਕਦਮ ਦੱਸਦੇ ਦਿਖਾਈ ਦੇ ਰਹੇ ਨੇ।
ਆਮ ਆਦਮੀ ਪਾਰਟੀ।
ਦੇਖੋ, ਗੱਲ ਇਹ ਆ ਕਿ ਜੇ ਬਦਲਾਖੋਰੀ ਦੀ ਨੀਤੀ ਕਰਨਗੇ ਤੇ ਫਿਰ ਹੋਰ ਵੀ ਅਸਤੀਫੇ ਦਵਾ ਦਾਂਗੇ। ਮੈਂ ਨਹੀਂ ਚਾਹੁੰਦਾ ਵੈਸੇ ਕਿ Sukhbir Badal ਨੂੰ ਜਿਹੜਾ ਇਹ ਜਿਹੜਾ ਲੀਡਰ ਆਫ ਆਪੋਜੀਸ਼ਨ ਦਾ ਅਹੁਦਾ ਵਾ, ਇਹ Sukhbir Badal ਦੇ ਕੋਲ ਪਾਸ ਔਨ ਹੋਵੇ। ਇਹਨਾਂ ਦੀ ਮੂਰਖਤਾਈ ਦੇ ਨਾਲ ਜੇ ਚਲੇ ਜਾਏਗਾ then I'm not responsible.
ਪਰ ਇਹ ਤਾਂ ਜਾ ਰਹੀ ਸਰ, ਹੁਣ ਲੱਗ ਰਿਹਾ ਜਿੱਦਾਂ।
ਇਹਨਾਂ ਦੀ ਮੂਰਖਤਾਈ ਨਾਲ ਜਾ ਰਿਹਾ। What what can we do? ਇਹਦਾ ਇਹਨਾਂ ਦੀ ਨਲਾਇਕੀ ਹੈ ਜਿਹੜੇ ਬੰਦਿਆਂ ਨੂੰ ਇੰਨਾ ਨਹੀਂ ਕਹਿੰਦੇ ਜੇ ਅਸੀਂ ਅਹੁਦਿਆਂ ਲਈ ਨਹੀਂ। ਕੇਜਰੀਵਾਲ ਨੇ ਸਟੇਟਮੈਂਟ ਦਿੱਤੀ ਆਣ ਕੇ ਕਿ जो अहदे वाले हैं वो जाएं पार्टी से बाहर, जो देश की सेवा करना चाहते हैं वो यहां पर रहें। ਤੇ ਅਹੁਦੇ ਆਪ ਹੀ ਲਈ ਬੈਠਾ ਵਾ। ਦੋ ਅਹੁਦੇ ਅਰਵਿੰਦ ਕੇਜਰੀਵਾਲ ਦੇ ਕੋਲ ਆ। ਕਨਵੀਨਰ ਦਾ ਅਹੁਦਾ ਜਿਹੜਾ ਤੀਸਰੀ ਵਾਰ ਕਨਸਟੀਟਿਊਸ਼ਨ ਅਮੈਂਡ ਕਰਕੇ ਲੈ ਲਿਆ, ਆਪਣੇ ਆਪ ਖੋਹ ਲਿਆ ਆਪਣੀ ਪਾਰਟੀ ਤੋਂ, ਤੇ ਚੀਫ ਮਿਨਿਸਟਰ ਬਣ ਕੇ ਬੈਠੇ ਨੇ ਜਿਹਦੇ ਚ ਡਿਪਾਰਟਮੈਂਟ ਹੀ ਕੋਈ ਨਹੀਂਗਾ, ਕੰਮ ਹੀ ਕੋਈ ਨਹੀਂਗਾ, just to maintain that house the status and to use that house for party affairs. ਆ ਇਹਨਾਂ ਦੀ ਨੈਤਿਕਤਾ ਤੇ ਮੋਰੈਲਿਟੀ ਤੇ ਐਥਿਕਸ ਨੇ ਕੇਜਰੀਵਾਲ ਉਹਨਾਂ ਦੇ। ਮਤਲਬ ਤਿੰਨ ਅਹੁਦਿਆਂ ਵਾਲਾ ਸਾਨੂੰ ਕਹਿੰਦਾ ਵਾ ਕਿ ਤੁਸੀਂ ਅਹੁਦਿਆਂ ਦੇ ਪਿੱਛੇ ਫਿਰਦੇ ਹੋ। <laughs> What a joke.
ਦਰਅਸਲ ਸੁਖਪਾਲ ਸਿੰਘ ਖਹਿਰਾ ਦੀ ਵਿਧਾਇਕੀ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਨੇ ਸਪੀਕਰ ਦੇ ਨਾਲ ਮੁਲਾਕਾਤ ਕੀਤੀ ਸੀ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਸੁਖਪਾਲ ਸਿੰਘ ਖਹਿਰਾ ਦੀ ਵਿਧਾਇਕੀ ਰੱਦ ਕੀਤੀ ਜਾਣੀ ਚਾਹੀਦੀ ਹੈ, ਯਾਨੀ ਕਿ ਉਹਨਾਂ ਨੂੰ ਹੁਣ ਐਮਐਲਏ ਰਹਿਣ ਦਾ ਕੋਈ ਵੀ ਅਧਿਕਾਰ ਨਹੀਂ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਉਹ ਅਸਤੀਫਾ ਦੇ ਚੁੱਕੇ ਨੇ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਮਾਸਟਰ ਬਲਦੇਵ ਸਿੰਘ ਜੈਤੋ ਨੇ ਅਸਤੀਫਾ ਦੇ ਦਿੱਤਾ ਅਤੇ ਇਸ ਤੋਂ ਬਾਅਦ ਹੁਣ ਕਿਆਸਰਾਈਆਂ ਲੱਗ ਰਹੀਆਂ ਨੇ ਕਿ ਜੇਕਰ ਇਸੇ ਤਰ੍ਹਾਂ ਹੀ ਅਸਤੀਫਿਆਂ ਦਾ ਦੌਰ ਜਾਰੀ ਰਿਹਾ ਤੇ ਆਮ ਆਦਮੀ ਪਾਰਟੀ ਆਪਣੇ ਵਿਧਾਇਕਾਂ ਦੀ ਵਿਧਾਇਕੀ ਖੋਹੰਦੀ ਰਹੀ ਤਾਂ LoP ਦਾ ਅਹੁਦਾ ਸੁਖਬੀਰ ਸਿੰਘ ਬਾਦਲ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਜਾ ਸਕਦਾ ਹੈ।
ਇਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਜਾਣਬੁੱਝ ਕੇ ਸੁਖਬੀਰ ਸਿੰਘ ਬਾਦਲ ਨੂੰ ਵਿਰੋਧੀ ਧਿਰ ਦਾ ਨੇਤਾ ਦਾ ਅਹੁਦਾ ਦੇਣਾ ਚਾਹੁੰਦੀ ਹੈ, ਪਰ ਇਸ ਤੇ LoP Harpal Singh Cheema ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਨੂੰ ਕੋਈ ਵੀ ਅਹੁਦਾ ਨਹੀਂ ਚਾਹੀਦਾ, ਯਾਨੀ ਕਿ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਨੇਤਾ ਦੇ ਅਹੁਦੇ ਨੂੰ ਲੈ ਕੇ ਇਹ ਬਿਲਕੁਲ ਵੀ ਨਹੀਂ ਸੋਚ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਕੋਲ ਹੀ ਅਹੁਦਾ ਰਹਿਣਾ ਚਾਹੀਦਾ ਹੈ। ਹਰਪਾਲ ਸਿੰਘ ਚੀਮਾ ਦੇ ਇਹਨਾਂ ਬਿਆਨਾਂ ਤੋਂ ਇਹ ਬਿਲਕੁਲ ਸਾਫ਼ ਹੋ ਜਾਂਦਾ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਇਸ ਅਹੁਦੇ ਨੂੰ ਲੈ ਕੇ ਕਾਫੀ ਕਾਹਲਾ ਪੈਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਸ ਤਰ੍ਹਾਂ ਵਿਧਾਇਕ ਅਸਤੀਫਾ ਦੇ ਰਹੇ ਨੇ ਅਤੇ ਆਮ ਆਦਮੀ ਪਾਰਟੀ ਉਹਨਾਂ ਦੇ ਵਿਧਾਇਕੀਆਂ ਖੋਹਣ ਤੇ ਲੱਗੀ ਹੋਈ ਹੈ, ਇਹ ਉਮੀਦ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਖਹਿਰਾ ਧੜੇ ਦੇ ਬਾਕੀ ਐਮਐਲਏ ਵੀ ਅਸਤੀਫਾ ਦੇ ਸਕਦੇ ਨੇ। ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਇਹ ਅਹੁਦਾ ਜਾਣਾ ਲਾਜ਼ਮੀ ਹੈ ਤੇ ਸੁਖਬੀਰ ਸਿੰਘ ਬਾਦਲ ਅਗਲੇ ਵਿਰੋਧੀ ਧਿਰ ਦੇ ਨੇਤਾ ਬਣ ਸਕਦੇ ਨੇ। ਪਰ ਇਲਜ਼ਾਮਬਾਜ਼ੀ ਇੱਕ ਦੂਜੇ ਤੇ ਕੀਤੀ ਜਾ ਰਹੀ ਹੈ। ਖਹਿਰਾ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਕਰਕੇ ਅਜਿਹਾ ਹੋਏਗਾ ਅਤੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਖਹਿਰਾ ਕਰਕੇ ਅਜਿਹਾ ਹੋਏਗਾ ਕਿ LoP ਦਾ ਅਹੁਦਾ ਸੁਖਬੀਰ ਸਿੰਘ ਬਾਦਲ ਦੇ ਕੋਲ ਜਾ ਸਕਦਾ ਹੈ। ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਵਿਰੋਧੀ ਧਿਰ ਦੇ ਨੇਤਾ ਬਣਦੇ ਨੇ ਤਾਂ ਉਹ ਆਪਸ ਵਿੱਚ ਮਿਲ ਜਾਣਗੇ, ਯਾਨੀ ਕਿ ਕਾਂਗਰਸ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਆਪਸ ਵਿੱਚ ਮਿਲੇ ਹੋਏ ਨੇ, ਤਾਂ ਫਿਰ ਵਿਧਾਨ ਸਭਾ ਦੇ ਵਿੱਚ ਵੀ ਫਰੈਂਡਲੀ ਮੈਚ ਇਹ ਦੋਨੋਂ ਪਾਰਟੀਆਂ ਖੇਡਣਗੀਆਂ, ਅਜਿਹਾ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ। ਪਰ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਕਿ ਸਾਨੂੰ ਇਸ ਨਾਲ ਕੋਈ ਵੀ ਫਰਕ ਨਹੀਂ ਪੈਂਦਾ, ਅਹੁਦੇ ਲੈਣ ਲਈ ਆਮ ਆਦਮੀ ਪਾਰਟੀ ਨਹੀਂ ਬਣੀ ਹੈ, ਪਾਰਟੀ ਬਣੀ ਹੈ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਨ ਦੇ ਲਈ। ਪਰ ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਸੀਂ ਹਰਪਾਲ ਸਿੰਘ ਚੀਮਾ ਦੇ ਇਸ ਬਿਆਨ ਦੇ ਨਾਲ ਸਹਿਮਤ ਹੋ ਕਿ ਆਮ ਆਦਮੀ ਪਾਰਟੀ ਨੂੰ ਵਿਰੋਧੀ ਧਿਰ ਦੇ ਨੇਤਾ ਦਾ ਅਹੁਦਾ ਨਹੀਂ ਚਾਹੀਦਾ? ਤੁਹਾਨੂੰ ਲੱਗਦਾ ਹੈ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਵਿਰੋਧੀ ਧਿਰ ਦੇ ਨੇਤਾ ਦਾ ਅਹੁਦਾ ਚਲਾ ਜਾਂਦਾ ਹੈ ਤਾਂ ਉਸ ਨਾਲ ਪੰਜਾਬ ਨੂੰ ਕੋਈ ਵੀ ਫਰਕ ਨਹੀਂ ਪਏਗਾ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab TV news channel ਪਸੰਦ ਆਉਂਦਾ ਹੈ ਤਾਂ ਇਸ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਤੇ ਸਾਡਾ The Punjab TV ਨਾਂ ਦਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।
ਸੰਵਿਧਾਨ ਦੇ tenth schedule ਦੇ ਅੰਦਰ ਕੀ ਲਿਖਿਆ ਹੋਇਆ ਹੈਗਾ? ਐਂਟੀ ਡਿਫੈਕਸ਼ਨ ਲਾ ਕਿਉਂ ਬਣਿਆ ਸੀ? ਐਂਟੀ ਡਿਫੈਕਸ਼ਨ ਲਾ ਇਸ ਲਈ ਬਣਿਆ ਸੀਗਾ ਕਿ ਜਦੋਂ ਐਂਟੀ ਡਿਫੈਕਸ਼ਨ ਲਾ ਬਣਿਆ ਗਿਆ, ਉਦੋਂ ਉਸ ਸਮੇਂ ਕੀ ਹੋ ਰਿਹਾ ਸੀ? ਆਇਆ ਰਾਮ ਗਿਆ ਰਾਮ। ਮਾਸਟਰ ਬਲਦੇਵ ਸਿੰਘ ਦਾ ਜਿਹੜਾ ਅਸਤੀਫਾ ਗਾ, ਉਹ ਹਾਲੇ ਤੱਕ ਆਫੀਸ਼ੀਅਲੀ ਤੌਰ ਤੇ ਸਾਨੂੰ ਨਹੀਂ ਮਿਲਿਆ। ਜਿਸ ਦਿਨ ਆਫੀਸ਼ੀਅਲ ਤੌਰ ਤੇ ਸਾਨੂੰ ਮਿਲ ਜੂਗਾ, ਉਸ ਤੋਂ ਬਾਅਦ ਸਾਡੀ ਕੋਰ ਕਮੇਟੀ ਫੈਸਲਾ ਉਹਨਾਂ ਤੇ ਵੀ ਕਰੂਗੀ। ਦੇਖੋ, ਬਾਕੀ ਬਹੁਤ ਸਾਰੇ ਐਮਐਲਏ ਜਿਹੜੇ ਹੈਗੇ ਨੇ ਪਾਰਟੀ ਦੇ ਸੰਪਰਕ 'ਚ ਨੇਗੇ, ਮੈਂ ਸਮਝਦਾ ਜਲਦੀ ਵਾਪਸ ਆ ਰਹੇ ਨੇਗੇ। ਬਿਲਕੁਲ ਅਸੀਂ ਕੰਟੈਕਟ ਕਰ ਰਹੇ ਹਾਂਗੇ। ਮੈਂ ਸਮਝਦਾ ਵੀ ਬਲਦੇਵ ਸਿੰਘ ਜੀ ਜਿਹੜੇ ਹੈਗੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬਾਨ, ਉਹ ਨਾਨ ਪੋਲੀਟੀਕਲ ਫੈਮਿਲੀ ਚੋਂ ਆਉਂਦੇ ਨੇ। ਫੂਲ ਖਹਿਰਾ ਸਾਹਿਬ ਤੁਹਾਨੂੰ ਪਤਾ ਹੈਗਾ ਇੱਕ ਪੋਲੀਟੀਕਲ ਫੈਮਿਲੀ ਚੋਂ, ਉਹਨਾਂ ਕਿਤੇ ਨਾ ਕਿਤੇ ਉਹਨਾਂ ਨੂੰ ਗੁੰਮਰਾਹ ਕਰ ਲਿਆ। ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਸਮਝਾਉਣ ਦੀ। ਦੇਖੋ, ਫੂਲਕਾ ਸਾਹਿਬ ਨੇ ਬੜਾ ਸਪਸ਼ਟ ਕੀਤਾ ਕਿ ਮੈਂ ਬੀਜੇਪੀ 'ਚ ਨਹੀਂ ਜਾਵਾਂਗਾ। ਫੂਲਕਾ ਸਾਹਿਬ ਨੇ ਪਹਿਲਾਂ ਐਮਐਲਏਸ਼ਿਪ ਤੋਂ ਰਿਜ਼ਾਈਨ ਕਿਉਂ ਦਿੱਤਾ ਸੀਗਾ? ਰਿਜ਼ਾਈਨ ਇਸ ਗੱਲੋਂ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਵੱਡੀਆਂ ਵੱਡੀਆਂ ਘਟਨਾਵਾਂ ਹੋਈਆਂ ਸੀਗੀਆਂ ਔਰ ਕੈਪਟਨ ਸਾਹਿਬ ਨੇ ਕਿਹਾ ਸੀ ਜਦੋਂ ਮੈਂ ਸੱਤਾ 'ਚ ਆਊਂਗਾ, ਆਉਣ ਸਾਰ ਦੋਸ਼ੀਆਂ ਨੂੰ ਫੜ ਕੇ ਅੰਦਰ ਕਰੂੰਗਾ ਔਰ ਵਿਧਾਨ ਸਭਾ ਦੇ ਅੰਦਰ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਵੀ ਪੇਸ਼ ਹੋ ਗਈ। ਉਸ ਰਿਪੋਰਟ ਦੇ ਉੱਤੇ ਲਗਾਤਾਰ ਅੱਠ ਘੰਟੇ ਬਹਿਸ ਵੀ ਹੋ ਗਈ, ਪਰ ਦੋਸ਼ੀ ਹਾਲੇ ਤੱਕ ਇੱਕ ਵੀ ਨਹੀਂ ਫੜਿਆ ਗਿਆ। ਉਸ ਦੇ ਰੋਸ ਵਜੋਂ ਅਸਤੀਫਾ ਦਿੱਤਾ ਸੀਗਾ। ਦੂਸਰਾ, ਪਾਰਟੀ ਚੋਂ ਉਹਨਾਂ ਅਸਤੀਫਾ ਜਿਹੜਾ ਦਿੱਤਾ ਗਿਆ, ਉਹ ਇਸ ਗੱਲ ਕਰਕੇ ਦਿੱਤਾ ਗਿਆ ਕਿ ਮੈਂ ਇੱਕ ਨਾਨ ਪੋਲੀਟੀਕਲ ਪਾਰਟੀ ਜਾ ਕੇ ਇੱਕ ਨਾਨ ਪੋਲੀਟੀਕਲ ਪਲੇਟਫਾਰਮ ਬਣਾ ਕੇ ਪੰਜਾਬ ਦੇ ਵਿੱਚ ਐਸਜੀਪੀਸੀ, ਜਿਸ 'ਚ ਬਹੁਤ ਹੀ ਕਰਪਸ਼ਨ ਫੈਲੀ ਹੋਈ ਆ, ਇੱਕ ਬਾਦਲ ਪਰਿਵਾਰ ਦਾ ਤੇ ਕਬਜ਼ਾ ਗਾ, ਉਸ ਕਬਜ਼ੇ ਨੂੰ ਤੋੜਨ ਦੇ ਲਈ ਪੰਜਾਬ 'ਚ ਕੰਮ ਕਰੂੰਗਾ। ਮੈਂ ਸਮਝਦਾ ਇਸ ਕਰਕੇ ਕਿ ਉਹ ਆਮ ਆਦਮੀ ਪਾਰਟੀ ਦੇ ਨਾਲ ਹਾਲੇ ਤੱਕ ਵੀ ਅਸਿੱਧੇ ਤੌਰ ਤੇ ਜੁੜੇ ਹੋਏ ਨੇ। ਦੇਖੋ, ਉਹਨਾਂ ਨੇ ਇਹ ਕਿਹਾ ਸੀਗਾ ਵੀ ਜਿਹੜੀ ਅੰਨਾ ਹਜ਼ਾਰੇ ਜਿਹੜੀ ਮੂਵਮੈਂਟ ਚੱਲੀ ਸੀ ਦਿੱਲੀ 'ਚ, ਜਿਹੜੀ ਉਹ ਮੂਵਮੈਂਟ ਚੱਲੀ ਸੀ, ਉਸ ਤਰ੍ਹਾਂ ਦੀ ਮੂਵਮੈਂਟ ਜਿਹੜੀ ਹੈਗੀ ਮੈਂ ਪੰਜਾਬ ਵਿੱਚ ਚਲਾਉਣੀ ਚਾਹੁੰਦਾ ਗਾ ਤਾਂ ਕਿ ਪੰਜਾਬ ਵਿੱਚੋਂ ਭ੍ਰਿਸ਼ਟਾਚਾਰ ਖਤਮ ਵੀ ਐਸਜੀਪੀਸੀ।
ਨਹੀਂ, ਨਾਲੇ ਇਹ ਵੀ ਕਿਹਾ ਕਿ ਅੰਨਾ ਨਹੀਂ ਨਹੀਂ ਅੰਨਾ ਹਜ਼ਾਰੇ ਦੀ ਮੂਵਮੈਂਟ ਨੂੰ ਪਾਰਟੀ ਤਬਦੀਲ ਕਰਨਾ ਗਲਤ ਸੀ।
ਦੇਖੋ, ਇਹ ਉਹਨਾਂ ਨੇ ਗੱਲ ਕਹੀ ਹੈ, ਪਰ ਲੇਕਿਨ ਉਹਨਾਂ ਨੇ ਇਹ ਨਹੀਂ ਕਿਹਾ ਵੀ ਆਮ ਆਦਮੀ ਪਾਰਟੀ ਨੇ ਕੋਈ ਗਲਤ ਕੰਮ ਕੀਤਾ ਜਾਂ ਆਮ ਆਦਮੀ ਪਾਰਟੀ ਕੋਈ ਗਲਤ ਕੰਮ ਕਰ ਰਹੀ ਆ। ਉਹਨਾਂ ਨੇ ਇਹਦਾ ਇਹ ਆਮ ਆਦਮੀ ਪਾਰਟੀ ਦੀ ਇਸ ਗੱਲੋਂ ਸ਼ਲਾਘਾ ਕੀਤੀ ਹੈ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ, ਦਿੱਲੀ ਸਰਕਾਰ ਦੇ ਵਿੱਚ ਬਹੁਤ ਅੱਛੇ ਕੰਮ ਕਰ ਰਹੀ ਹੈ। ਪਰ ਲੇਕਿਨ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਅੰਨਾ ਅੰਦੋਲਨ ਸੀ ਜਿਹੜਾ, ਉਹਨੂੰ ਵੀ ਇੱਕ ਵਾਰ ਫੇਰ ਪੰਜਾਬ ਵਿੱਚ, ਇੱਕ ਵਾਰ ਫੇਰ ਹਿੰਦੁਸਤਾਨ 'ਚ ਲੈ ਕੇ ਜਾਣ ਦੀ ਲੋੜ ਆ।
ਤਾਂ ਹੀ ਕਹਿ ਰਿਹਾ ਉਹ, ਕਿਉਂਕਿ ਆਮ ਆਦਮੀ ਪਾਰਟੀ ਉਹਨਾਂ ਇੱਛਾਵਾਂ ਤੇ ਪੂਰਾ ਨਹੀਂ ਉਤਰ ਸਕੀ, ਨਹੀਂ ਤਾਂ ਉਹਨੂੰ ਲੋੜ ਹੀ ਸੀ ਬਾਹਰ ਜਾਣ ਦੀ।
ਇਹ ਗੱਲ ਨਹੀਂ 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 ਉਹਨਾਂ ਨੇ ਇਹ ਗੱਲ ਨਹੀਂ ਕਹੀ ਹੈਗੀ ਆਮ ਆਦਮੀ ਪਾਰਟੀ ਇੱਛਾਵਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇਹ ਕਿਹਾ ਹੈਗਾ ਵੀ ਇਹ ਪਾਰਟੀ
ਬਿਲਕੁਲ ਇਹੀ ਕਹੀ ਉਹਨੇ ਕਿਹਾ ਕਿ ਮੈਂ ਪਾਰਟੀ ਦੀ ਜੋ ਕਾਰਗੁਜ਼ਾਰੀ ਉਹ ਤੋਂ ਸੈਟੀਸਫਾਈ ਨਹੀਂ ਹੈਗਾ, ਤਾਂ ਹੀ ਤਾਂ ਅਸਤੀਫਾ ਦਿੱਤਾ ਉਹਨੇ, ਨਹੀਂ ਤਾਂ ਦੇਣਾ ਨਹੀਂ।
ਬਿਲਕੁਲ, ਉਹਨਾਂ ਨੇ ਬਿਲਕੁਲ ਨਹੀਂ ਕਿਹਾ ਜੀ। ਉਹਨਾਂ ਨੇ ਕਿਹਾ, ਉਹਨਾਂ ਨੇ ਹਾਲੇ ਤੱਕ ਇਹ ਗੱਲ ਬਿਲਕੁਲ ਨਹੀਂ ਕਹੀ। ਉਹਨਾਂ ਨੇ ਕਿਹਾ ਹੈਗਾ ਵੀ ਆਮ ਆਦਮੀ ਪਾਰਟੀ ਬਣਾਉਣੀ ਨਹੀਂ ਚਾਹੀਦੀ ਸੀ, ਉਹਨਾਂ ਨੇ ਇਹ ਗੱਲ ਕਹੀ ਆ। ਪਰ ਲੇਕਿਨ ਉਹਨਾਂ ਨੇ ਇਹ ਨਹੀਂ ਕਿਹਾ ਵੀ ਆਮ ਆਦਮੀ ਪਾਰਟੀ ਕੋਈ ਗਲਤ ਕੰਮ ਕਰ ਰਹੀ ਆ। ਸੋ ਇਸ ਗੱਲ ਕਰਕੇ ਆਮ ਆਦਮੀ ਪਾਰਟੀ ਸਿੱਧੇ ਤੌਰ ਤੇ ਫੁਲਕਾ ਸਾਹਿਬ ਜੀ ਨਾਲ ਖੜੀ ਹੈ ਤੇ ਉਹ ਸਾਡੇ ਨਾਲ ਖੜੇ ਨੇ।
ਜਦੋਂ ਸੱਜਣ ਕੁਮਾਰ ਸੱਜਣ ਕੁਮਾਰ ਨੂੰ ਜਦੋਂ ਸਜ਼ਾ ਹੋਈ, ਉਸ ਤੋਂ ਬਾਅਦ ਉਹਨਾਂ ਨੇ ਬੀਜੇਪੀ ਦੀ ਬਹੁਤ ਤਾਰੀਫ ਕੀਤੀ ਕਿ ਬੀਜੇਪੀ ਦੀ ਹੈਲਪ ਦੇ ਨਾਲ ਹੀ ਇਹ ਸਾਰਾ ਕੁਝ ਹੋ ਸਕਿਆ। ਤੁਹਾਨੂੰ ਨਹੀਂ ਲੱਗਦਾ ਉਹਨਾਂ ਦਾ ਬੀਜੇਪੀ ਵੱਲ ਝੁਕਾਅ?
ਦੇਖੋ, ਮੈਂ ਸਮਝਦਾ ਫੂਲਕਾ ਸਾਹਿਬ ਨੇ ਬੜਾ ਸਪਸ਼ਟ ਕੀਤਾ, ਫੂਲਕਾ ਫੂਲਕਾ ਸਾਹਿਬ ਨੇ ਬੜਾ ਸਪਸ਼ਟ ਕੀਤਾਗਾ ਵੀ ਮੈਂ ਕੋਈ ਇਲੈਕਸ਼ਨ ਨਹੀਂ ਲੜਾਂਗਾ, ਮੈਂ ਐਸਜੀਪੀਸੀ ਨੂੰ ਆਜ਼ਾਦ ਕਰਾਉਣ ਦੇ ਲਈ ਬਾਦਲ ਪਰਿਵਾਰ ਚੋਂ ਲਗਾਤਾਰ ਪੰਜਾਬ ਵਿੱਚ ਸੰਘਰਸ਼ ਕਰਾਂਗਾ।
ਇਹ ਵੀ ਸੁਣਨ ਚ ਆ ਰਿਹਾ ਕਿ ਲੋਕ ਸਭਾ ਇਲੈਕਸ਼ਨ ਲੁਧਿਆਣਾ ਤੋਂ
ਸੋ ਕਰ ਰਹੇ ਨੇਗੇ, ਸੋ ਆਮ ਲੋਕ ਜਿਹੜੇ ਹੈਗੇ ਉਹਨਾਂ ਨਾਲ ਜੁੜ ਰਹੇ।
ਜੇ ਲੜਦੇ ਆ ਫਿਰ, ਜੇ ਲੜਦੇ
ਦੇਖੋ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਅਜਿਹਾ ਗੱਠਜੋੜ ਬਣੇ ਜਿਹਦੇ ਨਾਲ ਪੰਜਾਬ ਵਿੱਚੋਂ ਕਾਂਗਰਸ ਪਾਰਟੀ ਖਤਮ ਹੋਵੇ ਔਰ ਦੇਸ਼ ਵਿੱਚੋਂ ਬੀਜੇਪੀ ਤੇ ਅਕਾਲੀ ਦਲ ਖਤਮ ਹੋਵੇ। ਉਸ ਲਈ ਅਸੀਂ ਸਵੇਰ ਦੇ ਯਤਨ ਕਰ ਰਹੇ ਹਾਂ, ਜਿਹੜੇ ਵੀ ਲਾਈਕ ਮਾਈਂਡਡ ਹੋਣਗੇ, ਜਿਹੜੇ ਵੀ ਖੜਨਾ ਖੜਨ ਦੀ ਕੋਸ਼ਿਸ਼ ਕਰਾਂਗੇ ਤਾਂ ਬਣਾਇਆ ਜਾਵੇ।
ਨਹੀਂ, ਕੌਣ ਆ ਉਹ ਬਸ? ਨਹੀਂ ਨਹੀਂ ਉਹ
ਦੇਖੋ, ਸਾਡੀ ਬਸਪਾ ਨਾਲ ਵੀ ਗੱਲ ਚੱਲ ਰਹੀ ਹੈ, ਸਾਡੀ ਟਕਸਾਲੀ ਆਗੂ ਨਾਲ ਵੀ ਗੱਲ ਚੱਲ ਰਹੀ ਹੈ।
ਨਹੀਂ, ਬਸਪਾ ਤੋਂ ਉਹਨੇ ਸ਼ਾਮਲ ਹੋ ਚੁੱਕੀ ਹੈ ਜੀ।
ਨਹੀਂ, ਹਾਲੇ ਤੱਕ ਕੋਈ ਗੱਠਜੋੜ ਨਹੀਂ, ਹਾਲੇ ਤੱਕ ਕੋਈ ਗੱਠਜੋੜ ਨਹੀਂ ਬਣਿਆ ਜੀ।
ਪੰਜਾਬ ਜਮਹੂਰੀ ਨਹੀਂ, ਪੰਜਾਬ ਜਮਹੂਰੀ ਅਲਾਇੰਸ ਜਿਹੜਾ ਉਹਦਾ ਪਾਰਟ ਬਣਿਆ, ਇੱਥੇ ਮੀਟਿੰਗ ਸ਼ਾਮਲ ਹੋ ਗਿਆ ਉਹਦੇ ਰਾਜੂ ਨੇ ਆਹ ਬਿਆਨ ਤੱਕ ਅਸੀਂ ਇਹਦਾ ਪਾਰਟ ਆ।
ਦੇਖੋ, ਮੇਰੀ ਵੀ ਅੱਜ ਉਹਨਾਂ ਨਾਲ ਮੀਟਿੰਗ ਹੈਗੀ, ਸਾਡੀਆਂ ਮੀਟਿੰਗਾਂ ਉਹਨਾਂ ਨਾਲ ਚੱਲ ਰਹੀਆਂ ਨੇਗੀਆਂ। ਹਾਲੇ ਉਹ ਕਿਸੇ ਵੀ ਅਲਾਇੰਸ ਸ਼ਾਮਲ ਨਹੀਂ ਹੋਏ ਹੈਗੇ, ਹਾਲੇ ਉਹ ਅਲਾਇੰਸ, ਹਾਂਜੀ ਹਾਂਜੀ ਕਿਸੇ ਅਲਾਇੰਸ ਸ਼ਾਮਲ ਨਹੀਂ ਹੋਏ, ਹਾਲੇ ਤੱਕ ਸਾਡੀ ਉਹਨਾਂ ਨਾਲ ਗੱਲਬਾਤ ਜਾਰੀ ਆ।
ਬੀਐਸਪੀ ਵਾਲੇ
ਤੁਸੀਂ ਕੀ ਅੰਦਾਜ਼ਾ ਲਾਉਂਦੇ ਹੋ ਜੇ ਅਲਾਇੰਸ ਬਣਦਾ ਆ,
ਨਹੀਂ, ਹੋਰ ਤੁਸੀਂ ਬੀਐਸਪੀ ਤੋਂ ਇਲਾਵਾ ਤੁਸੀਂ ਹੋਰ ਕਿਹਨੂੰ ਸਮਝਦੇ ਕਾਂਗਰਸ?
ਹਾਂਜੀ, ਟਕਸਾਲੀ ਆਗੂ ਨਾਲ ਚੱਲ ਗੱਲ।
ਉਹ ਤਾਂ ਕੱਲ ਮੀਟਿੰਗ ਕਰ ਉਹ ਵੀ ਕਹਿ ਚੁੱਕਿਆ ਸੀ ਇਹਨਾਂ ਇਸ ਅਲਾਇੰਸ 'ਚ ਸ਼ਾਮਲ ਹੋਣ ਨੂੰ ਤਿਆਰ
ਜੇ ਕਿਸੇ ਨੇ ਅਲਾਇੰਸ ਕਰ
ਉਹਨਾਂ ਨੇ ਇਹ ਕਿਹਾ ਗਾ, ਟਕਸਾਲੀ ਆਗੂ ਨੂੰ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਵੀ ਜੇਕਰ ਆਮ ਆਦਮੀ ਪਾਰਟੀ ਕਿਸੇ ਵੀ ਸਟੇਟ 'ਚ ਕਾਂਗਰਸ ਪਾਰਟੀ ਨਾਲ ਸਮਝੌਤਾ ਕਰਦੇ ਫਿਰ ਨਹੀਂ ਕਰਾਂਗੇ, ਪਰ ਲੇਕਿਨ ਸਾਡੀ ਹਜੇ ਤੱਕ ਕਾਂਗਰਸ ਪਾਰਟੀ ਨਾਲ ਕੋਈ ਗੱਲਬਾਤ ਨਹੀਂ ਚੱਲ ਰਹੀ।
ਹਾਂ। ਅੱਛਾ, ਇਸ ਤੋਂ ਤੁਸੀਂ ਕੀ ਆਪ ਕਾਂਗਰਸ ਨਾਲ ਕਿਤੇ ਸਮਝੌਤਾ ਕਰ ਰਹੀ ਹੈ?
ਮੈਂ ਕਹਿੰਦਾ ਹਾਲੇ ਤੱਕ ਫਾਰਮਲ, ਇਨਫਾਰਮਲ, ਦੇਖੋ ਮੈਂ ਤਾਂ ਅੱਜ ਤੱਕ ਦੀ ਗੱਲ ਕਰ ਸਕਦਾ ਨਾ, ਪਾਸਟ ਦੀ ਗੱਲ ਕਰ ਸਕਦਾ, ਫਿਊਚਰ ਦੀ ਕਿਵੇਂ ਕਰ ਸਕਦਾ?
ਨਹੀਂ ਹਾਲੇ
ਹਾਲੇ ਤੱਕ ਕੋਈ ਗੱਲਬਾਤ ਨਹੀਂ ਚੱਲੀ ਔਰ ਅੱਗੇ ਫਿਊਚਰ 'ਚ ਨਾ ਚੱਲਣ ਦੀ ਸੰਭਾਵਨਾ ਹੈਗੀ।
ਨਹੀਂ, ਜੇ ਕੱਲ ਨੂੰ ਸਮਝੌਤਾ ਹੋ ਜਾਂਦਾ ਕਿਤੇ, ਫਿਰ ਤੁਹਾਡਾ ਕੀ ਸਟੈਂਡ ਹੋਊਗਾ?
ਦੇਖੋ, ਹਾਲੇ ਤੱਕ ਮੈਂ ਸਮਝਦਾ ਵੀ ਕਾਂਗਰਸ ਪਾਰਟੀ ਦਾ ਨਾ ਫਾਰਮਲ ਨਾ ਇਨਫਾਰਮਲ ਕੋਈ ਗੱਲ ਨਹੀਂ ਚੱਲੀ ਹੈਗੀ।
ਨਹੀਂ, ਜੇ ਹੋ ਜਾਂਦਾ,
ਅੱਗੇ ਇਹਨੂੰ ਜੇਕਰ ਹੁੰਦਾ ਤਾਂ ਗ੍ਰੈਂਡ ਅਲਾਇੰਸ ਬਣਨ ਦੀ ਕੋਈ ਗੱਲ ਚੱਲਦੀ ਹੈ ਤਾਂ ਉਹ ਨੈਸ਼ਨਲ ਲੀਡਰਸ਼ਿਪ ਫੈਸਲਾ ਲਊਗੀ।
ਨਹੀਂ ਤੁਸੀਂ ਉਹਨੂੰ welcome ਕਰੋਗੇ?
ਨਹੀਂ, ਹਾਲੇ ਤੱਕ ਤਾਂ ਸਾਡੀ ਜਿਹੜੀ ਕੋਰ ਕਮੇਟੀ ਆ, ਸਾਡੀ ਕੋਰ, ਦੇਖੋ ਮੱਜਰ ਸਿੰਘ ਜੀ, ਸਾਡੀ ਕੋਰ ਕਮੇਟੀ ਸਾਨੂੰ ਪੁੱਛੂਗੀ, ਸਾਡੀ ਕੋਰ ਕਮੇਟੀ ਨੈਸ਼ਨਲ ਲੀਡਰਸ਼ਿਪ ਪੁੱਛੂਗੀ, ਸਾਡੀ ਕੋਰ ਕਮੇਟੀ ਡਿਸਾਈਡ ਕਰੂਗੀ ਵੀ ਕੀ ਫੈਸਲਾ ਲੈਣਾ, ਉਸ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ।
ਨਹੀਂ ਨਹੀਂ, ਮੈਂ ਉਹੀ ਕਹਿਣਾ ਵੀ ਆਪਾਂ ਉਹਨੂੰ welcome ਕਰਾਂਗੇ। ਵਿਰੋਧ
ਦੇਖੋ, ਆਮ ਆਦਮੀ ਪਾਰਟੀ ਵੱਲੋਂ ਹਾਲੇ ਤੱਕ ਆਫੀਸ਼ੀਅਲੀ ਤੌਰ ਤੇ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਨਹੀਂ ਹੈਗੀ ਕਿ ਸਾਡਾ ਕਾਂਗਰਸ ਨਾਲ ਕੋਈ ਸਮਝੌਤਾ ਹੋ ਰਿਹਾ ਜਾਂ ਨਹੀਂ ਹੋ ਰਿਹਾ, ਠੀਕ ਹੈ ਨਾ ਜੀ?
ਨਹੀਂ, ਪਰ ਵਿਰੋਧ ਵੀ ਨਹੀਂ ਨਾ ਹੋ ਰਿਹਾ।
ਅਸੀਂ ਨਹੀਂ ਨਹੀਂ ਸਾਡੇ ਸਾਰੇ ਲੀਡਰਸ਼ਿਪ, ਸੰਜੇ ਸੰਜੇ ਸਿੰਘ ਜੀ ਸੰਜੇ ਸਿੰਘ ਜੀ, ਭਗਵੰਤ ਮਾਨ ਜੀ ਲਗਾਤਾਰ ਕਹਿ ਚੁੱਕੇ ਨੇ ਵੀ ਕੋਈ ਕਾਂਗਰਸ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਹੋਣਾ।
ਤੁਸੀਂ ਵਿਰੋਧ ਵੀ ਕਿਤੇ ਨਹੀਂ ਕੀਤਾ ਹੈਗਾ। ਇਹਦਾ ਮਤਲਬ ਨਹੀਂ ਨਹੀਂ ਇਹ ਇਹਦਾ ਮਤਲਬ ਇਹ ਤਾਂ ਲਿਆ ਜਾਵੇ ਨਾ ਕਿ ਤੁਹਾਡੇ ਆਪਸ਼ਨ ਖੁੱਲੀ ਹੈ ਕਾਂਗਰਸ ਸਮਝੌਤੇ ਲਈ।
ਦੇਖੋ, ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਵੀ ਸਾਡੇ ਸ- ਜਿੰਨੇ ਸੀਨੀਅਰ ਲੀਡਰਸ਼ਿਪ ਆ, ਉਹਨਾਂ ਨੇ ਬਾਰ-ਬਾਰ ਕਿਹਾ ਕਿ ਕਾਂਗਰਸ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਹੋ ਰਿਹਾ।
ਨਹੀਂ ਨਹੀਂ, ਮੈਂ ਮੰਨ ਗਿਆ ਇਹ ਗੱਲ ਨੂੰ, ਪਰ ਤੁਸੀਂ ਕਿਉਂਕਿ ਜਿਹੜੀਆਂ ਰਿਪੋਰਟਸ ਆ ਰਹੀਆਂ ਉਹਦਾ ਖੰਡਨ ਨਹੀਂ ਕੀਤਾ ਅਜੇ ਤੱਕ। ਇਹਦਾ ਮਤਲਬ ਨਹੀਂ, ਇਹਦਾ ਮਤਲਬ ਹੈ ਕਿ ਕਾਂਗਰਸ ਨਾਲ ਸਮਝੌਤੇ ਦੀ ਆਪਸ਼ਨ ਖੁੱਲੀ ਹੈ ਤੁਹਾਡੀ, ਹੋ ਵੀ ਸਕਦਾ।
ਮੈਂ ਕਹਿੰਦਾ ਕਰ ਰਿਹਾ। ਦੇਖੋ, ਮੈਂ ਤੁਹਾਨੂੰ ਦੱਸਾਂ ਵੀ ਲਗਾਤਾਰ ਸਾਡੀ ਜਿਹੜੀ ਇਹ ਗੱਲਬਾਤ ਉਹਨਾਂ ਨਾਲ ਅ, ਕੋਈ ਹੋਈ ਨਹੀਂ। ਜਿੰਨੇ ਸਾਡੀ ਸੀਨੀਅਰ ਲੀਡਰਸ਼ਿਪ ਆ, ਉਹ ਲਗਾਤਾਰ ਗੱਲਬਾਤ ਕਰ ਰਹੀ ਹੈ, ਕਹਿ ਰਹੀ ਆ ਵੀ ਸਾਡਾ ਕਾਂਗਰਸ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਹੈ।